ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਕਿਸਾਨ ਦੀ ਧਰਤੀ ਪੰਜਾਬ ਤੋਂ ਹਾਂ, ਜਿੱਥੇ ਹਰ ਇੱਕ ਦਾਣਾ ਪਸੀਨੇ ਨਾਲ ਉੱਗਦਾ ਹੈ। ਪਰ ਅੱਜ ਇਹ ਮਿੱਟੀ ਦੁਖੀ ਹੈ। ਮੌਸਮ ਤਬਦੀਲ ਹੋ ਰਿਹਾ ਹੈ, ਫਸਲਾਂ ਤਬਾਹ ਹੋ ਰਹੀਆਂ ਹਨ, ਕੀੜੇ ਵੱਧ ਰਹੇ ਤੇ ਹਰ ਕਿਸਾਨ ਦੀ ਜ਼ਿੰਦਗੀ ਜ਼ਹਿਰੀਲੀ ਸਪਰੇਅ ਦੇ ਆਸਰੇ ਹੋ ਗਈ ਹੈ। ਅੱਜ ਅਸੀਂ ਇਹਨਾਂ ਤਿੰਨ ਗੰਭੀਰ ਮੁੱਦਿਆਂ 'ਤੇ ਗੱਲ ਕਰਾਂਗੇ: ਮੌਸਮ ਦੀ ਤਬਦੀਲੀ, ਕੀੜਿਆਂ ਦੀ ਭਿਆਨਕ ਭੜਕ, ਜ਼ਹਿਰੀਲੀ ਖੇਤੀ ਦੀ ਵੱਧ ਰਹੀ ਆਦਤ। ਮੌਸਮ ਦੀ ਤਬਦੀਲੀ ਇੱਕ ਚੁੱਪਚਾਪ ਕਤਲ ਹੈ। ਪਿਛਲੇ ਕੁਝ ਸਾਲਾਂ 'ਚ ਅਸੀਂ ਖੁਦ ਵੇਖਿਆ ਹੈ ਕਿ ਅਣਮੌਸਮੀ ਮੀਂਹ ਆਉਂਦੇ ਨੇ। ਜੂਨ ਵਿੱਚ ਮੀਂਹ ਪੈ ਰਿਹਾ ਹੈ ਜਿੱਥੇ ਸੋਕਾ ਹੋਣਾ ਚਾਹੀਦਾ ਹੈ। ਜੁਲਾਈ ਵਿੱਚ ਕਦੇ ਤੇਜ਼ ਗਰਮੀ ਆਉਂਦੀ ਹੈ ਤੇ ਫਸਲ ਸੁੱਕ ਜਾਂਦੀ ਹੈ। ਧਾਨ ਦੇ ਸਮੇਂ 'ਤੇ ਪਾਣੀ ਘੱਟ ਮਿਲਦਾ ਹੈ ਜਾਂ ਬਹੁਤ ਜ਼ਿਆਦਾ। ਕਈ ਵਾਰੀ ਧੁੰਦ ਕੱਚੀ ਫਸਲਾਂ ਨੂੰ ਤਬਾਹ ਕਰ ਦਿੰਦੀ ਹੈ। ਮੌਸਮ ਵਿੱਚ ਆਏ ਇੰਨੇ ਅਚਾਨਕ ਬਦਲਾਅ ਸਿੱਧਾ ਅਸਰ ਪਾਉਂਦੇ ਹਨ ਫਸਲ ਦੀ ਗੁਣਵੱਤਾ, ਉਪਜ ਅਤੇ ਉਮੀਦਾਂ 'ਤੇ। ਕਿਸਾਨ ਫਸਲ ਲਾਉਂਦਾ ਹੈ, ਪਰ ਹਵਾ ਜਾਂ ਪਾਣੀ ਉਸ ਨੂੰ ਲੁੱਟ ਲੈਂਦੇ ਨੇ। ਇਸ ਤਬਦੀਲ ਮੌਸਮ ਨੇ ਕੀੜਿਆਂ ਲਈ ਅਨੁਕੂਲ ਵਾਤਾਵਰਨ ਬਣਾਇਆ, ਜਿਸ ਨਾਲ ਹੁਣ ਚੌਹੀਂ ਪਾਸੇ ਹਮਲੇ ਹੋ ਰਹੇ ਹਨ। ਕੀੜਿਆਂ ਦੀ ਭਿਆਨਕ ਭੜਕ: ਮੌਸਮ, ਗਰਮੀ ਤੇ ਨਮੀ ਦੀ ਮਿਲੀ-ਜੁਲੀ ਹਾਲਤ ਨੇ ਨਵੇਂ ਕੀੜਿਆਂ ਨੂੰ ਜਨਮ ਦਿੱਤਾ ਹੈ। ਆਮ ਤੌਰ 'ਤੇ ਮਿਲਣ ਵਾਲੇ ਕੀੜੇ ਸਫੇਦਾ ਮਾਸੀ ਕਪਾਹ, ਗੋਭੀ, ਆਲੂ ਆਦਿ ਨੂੰ ਨੁਕਸਾਨ ਕਰਦੇ ਨੇ। ਥ੍ਰਿਪਸ ਝੋਟੀ-ਝੋਟੀ ਰੇਖਾ ਬਣਾਉਂਦੇ ਨੇ, ਪੱਤੀਆਂ ਚੂਸਦੇ ਨੇ। ਜ਼ਹਿਰੀਲੀ ਖੇਤੀ ਸਿਹਤ ਤੇ ਸਿਸਟਮ ਨੂੰ ਬਹੁਤ ਵੱਡਾ ਖ਼ਤਰਾ ਹੈ। ਕੀਟਨਾਸ਼ਕ ਵਰਤੋਂ ਦਾ ਅਸਰ ਕੀ ਹੈ? ਹਰ ਹਫ਼ਤੇ ਇੱਕ ਤੋਂ ਦੋ ਵਾਰੀ ਸਪਰੇਅ ਹੋ ਰਹੀ ਹੈ। ਇੱਕ ਏਕੜ 'ਚ ਮਹੀਨੇ 'ਚ ਦੋ ਤੋਂ ਲੈ ਕੇ ਪੰਜ ਹਜ਼ਾਰ ਤੱਕ ਦਾ ਖਰਚਾ ਹੋ ਰਿਹਾ ਹੈ। ਬਿਨਾਂ ਕਿਸੇ ਲਾਭ ਤੋਂ ਜ਼ਹਿਰ ਖੇਤਾਂ ਵਿੱਚ ਸੁੱਟਿਆ ਜਾ ਰਿਹਾ ਹੈ। ਸਿਹਤ 'ਤੇ ਇਸ ਦਾ ਕੀ ਅਸਰ ਹੁੰਦਾ ਹੈ? ਕੈਂਸਰ ਦੇ ਮਰੀਜ਼ ਵੱਧ ਰਹੇ ਨੇ, ਖਾਸ ਕਰਕੇ ਪੰਜਾਬ 'ਚ। ਚਮੜੀ ਦੇ ਰੋਗ, ਅਸਥਮਾ, ਸਰੀਰ ਦੀ ਕਮਜ਼ੋਰੀ। ਖਾਣ ਵਾਲੀਆਂ ਸਬਜ਼ੀਆਂ ਅਤੇ ਫਲ ਵੀ ਜ਼ਹਿਰੀਲੇ ਹੋ ਗਏ ਨੇ, ਜਿਵੇਂ ਜ਼ਹਿਰੀਲਾ ਦੁੱਧ, ਪਾਣੀ ਤੇ ਹਵਾ। ਲੰਬੇ ਸਮੇਂ ਵਿੱਚ ਨੁਕਸਾਨ: ਮਿੱਟੀ ਦੀ ਉਪਜਸ਼ੀਲਤਾ ਘਟ ਰਹੀ ਹੈ, ਜ਼ਮੀਨ ਦੀ ਉਮਰ ਘਟ ਰਹੀ ਹੈ। ਕੀਟਨਾਸ਼ਕ ਪਾਣੀ ਦੇ ਰਾਹੀਂ ਖਾ ਖਾ ਲਏ ਜਾਂਦੇ ਨੇ, ਜਿਨ੍ਹਾਂ ਨਾਲ ਕੁਦਰਤੀ ਜੀਵ ਮਰ ਰਹੇ ਨੇ। ਆਪਾਂ ਨੂੰ ਇਸ ਖੇਤੀ ਨੂੰ ਵਾਪਸ ਕੁਦਰਤ ਵੱਲ ਲੈ ਚੱਲਣ ਦੀ ਲੋੜ ਹੈ। ਜੈਵਿਕ ਖੇਤੀ, ਮਤਲਬ ਕਿ ਔਰਗੈਨਿਕ ਫਾਰਮਿੰਗ। ਰਸਾਇਣ ਰਹਿਤ ਖਾਦ ਅਤੇ ਕੀਟਨਾਸ਼ਕ ਵਰਤੋਂ, ਨਿੰਮ ਦਾ ਤੇਲ, ਲਸਣ ਤੇ ਮਿਰਚ ਦਾ ਕਾੜ੍ਹਾ। ਜੈਵਿਕ ਖੇਤੀ ਨਾਲ ਕੀੜਿਆਂ ਦੀ ਆਬਾਦੀ ਕੁਦਰਤੀ ਤਰੀਕੇ ਨਾਲ ਸੰਤੁਲਿਤ ਰਹਿੰਦੀ ਹੈ। ਫਸਲ ਚੱਕਰ: ਇੱਕੋ ਫਸਲ ਮੁੜ-ਮੁੜ ਨਾ ਲਗਾਓ। ਮਸਰ, ਸਰ੍ਹੋਂ, ਚੌਲੀ, ਮੱਕੀ, ਗੋਭੀ ਵਰਗੀਆਂ ਫਸਲਾਂ ਚੱਕਰ ਨਾਲ ਲਗਾਓ। ਇਹ ਕੀੜਿਆਂ ਦਾ ਸਾਈਕਲ ਤੋੜਦੀ ਹੈ। ਕੁਦਰਤੀ ਦੁਸ਼ਮਣ: Ladybird beetle, dragonfly, earthworm ਵਰਗੇ ਕੀੜੇ ਕੀੜਿਆਂ ਨੂੰ ਖਾਂਦੇ ਹਨ। ਬਾਰਨ ਵਾਊਲ ਤੇ ਘਰੋਲਾ ਪੰਖੀ ਚੂਹਿਆਂ ਨੂੰ ਖਾਂਦੇ ਹਨ। ਇਹ ਸਭ ਕੁਦਰਤੀ ਰਖਵਾਲੀ ਕਰਦੇ ਹਨ। ਬਾਇਓਪੈਸਟੀਸਾਈਡ ਤੇ ਟ੍ਰਾਈਕੋਡਰਮਾ ਵਰਤੋ। ਟ੍ਰਾਈਕੋਡਰਮਾ ਫੰਗਸ ਬਿਮਾਰੀਆਂ ਨੂੰ ਰੋਕਦੀ ਹੈ ਤੇ ਬੀਟੀ ਕੁਝ ਖਾਸ ਕੀੜਿਆਂ ਨੂੰ ਨਸ਼ਟ ਕਰਦਾ ਹੈ। ਇਹ ਸਾਫ਼, ਸਸਤਾ ਅਤੇ ਸਿਹਤਮੰਦ ਵਿਕਲਪ ਹੈ। ਆਪਣੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਮਾਜ ਅਤੇ ਆਉਣ ਵਾਲੀ ਪੀੜ੍ਹੀ ਨੂੰ ਤੰਦਰੁਸਤ ਰੱਖੀਏ। ਅਸੀਂ ਜੋ ਅੱਜ ਖੇਤੀ ਕਰ ਰਹੇ ਹਾਂ, ਉਹ ਸਿਰਫ਼ ਰੋਜ਼ੀ ਰੋਟੀ ਨਹੀਂ, ਇਹ ਅਗਲੀ ਪੀੜ੍ਹੀ ਦੀ ਜ਼ਿੰਮੇਵਾਰੀ ਹੈ। ਜੇ ਅਸੀਂ ਅੱਜ ਮਿੱਟੀ ਨੂੰ ਜ਼ਹਿਰੀਲਾ ਕਰ ਦਿੱਤਾ, ਤਾਂ ਕੱਲ੍ਹ ਨੂੰ ਬੱਚਿਆਂ ਲਈ ਧਰਤੀ ਉਜਾੜ ਹੋਵੇਗੀ। ਮੌਸਮ ਮੌਤ ਬਣ ਰਿਹਾ ਹੈ, ਪਰ ਅਸੀਂ ਅਜੇ ਵੀ ਚੁੱਪ ਹਾਂ। ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਪੁੱਛਣਗੀਆਂ ਕਿ ਤੁਸੀਂ ਆਪਣੇ ਵਕਤ 'ਚ ਕੀਤਾ ਕੀ ਹੈ? ਇਸ ਲਈ ਹੁਣ ਸਮਾਂ ਆ ਗਿਆ ਹੈ ਕਿ ਅਸੀਂ ਜ਼ਹਿਰੀਲੀ ਖੇਤੀ ਛੱਡ ਕੇ ਕੁਦਰਤੀ, ਸਿਹਤਮੰਦ ਤੇ ਲੰਬੇ ਸਮੇਂ ਤੱਕ ਚੱਲਣ ਵਾਲੀ ਖੇਤੀ ਵੱਲ ਵਧੀਏ। ਜੇ ਤੁਸੀਂ ਕਿਸਾਨ ਹੋ ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ ਤੇ ਜੇ ਤੁਸੀਂ ਖਪਤਕਾਰ ਹੋ ਤਾਂ ਇਹ ਵੀਡੀਓ ਤੁਹਾਡੀ ਸਿਹਤ ਬਚਾ ਸਕਦੀ ਹੈ। ਸਾਂਝਾ ਕਰੋ, ਸਿੱਖੋ ਤੇ ਬਦਲਾਅ ਲਿਆਓ। ਧੰਨਵਾਦ ਜੀ।